ਨੂੰ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਦੇ ਜਾਗਣੇ ਬਖਸ਼ਿਸ਼ ਕੀਤੇ ਤੇ ਗੁਰੂ ਕੇ ਪਿਆਰ ਵਾਲਿਓ, ਆਪ ਜੀ ਨੇ ਗੁਰਮਤਿ ਦੇ ਧਾਰਨੀ ਹੋਣ ਦਾ ਸਬੂਤ ਦਿੰਦਿਆਂ ਅੰਮ੍ਰਿਤ ਵੇਲੇ ਨੂੰ ਸੰਭਾਲਦਿਆਂ ਗੁਰੂ ਚਰਨਾਂ ਦੀਆਂ ਹਾਜ਼ਰੀਆਂ ਭਰੀਆਂ। ਸਾਹਿਬ ਸਤਿਗੁਰੂ ਜੀ ਦੀ ਬਾਣੀ ਦਾ ਬਚਨ ਹੈ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰਿ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਸੋ ਅੰਮ੍ਰਿਤ ਦੇ ਸਰੋਵਰ ਦੇ ਅੰਦਰ, ਭਾਵ ਸਤ ਸੰਗਤ ਰੂਪੀ ਨਦੀ, ਜੋ ਆਪ ਜੀ ਸੰਗਤ ਦਾ ਹਿੱਸਾ ਬਣ ਕਰਕੇ ਨਾਮ ਰਸ ਨੂੰ ਪ੍ਰਾਪਤ ਕਰ ਰਹੇ ਹੋ। ਇਹ ਸਮਾਂ ਗੁਰੂ ਕੇ ਪਿਆਰਿਓ ਬੜਾ ਕੀਮਤੀ ਹੈ, ਜਿਹਦੀ ਅਸੀਂ ਕੋਈ ਕੀਮਤ ਨਹੀਂ ਲਾ ਸਕਦੇ, ਜਿਹਦੀ ਕੀਮਤ ਗਿਣੀ ਨਹੀਂ ਜਾ ਸਕਦੀ। ਸੋ ਆਓ ਗੁਰੂ ਪਿਆਰਿਓ, ਸਮਾਂ ਸੀਮਤ ਹੈ। ਜੋ ਅੰਮ੍ਰਿਤ ਵੇਲੇ ਸਤਿਗੁਰੂ ਜੀ ਨੇ ਸਾਨੂੰ ਰੱਬੀ ਦਾਤ ਅੰਮ੍ਰਿਤ ਬੋਲ ਬਖਸ਼ਿਸ਼ ਕੀਤੇ ਹੈ, ਉਹ ਆਪ ਜੀ ਨੇ ਮੁੱਖ ਵਾਕ ਦੇ ਰੂਪ ਅੰਦਰ ਸਰਵਣ ਕੀਤੇ। ਇਹ ਪਾਵਨ ਪਵਿੱਤਰ ਵਚਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਛੇ ਸੌ ਸਤਵੰਜਾ ਤੇ ਸੁਭਾਏਮਾਨ ਨੇ। ਰਾਗ ਸੋਰਠ ਦੇ ਅੰਦਰ ਇਕੱਤੀ ਰਾਗਾਂ ਨੂੰ ਪ੍ਰਧਾਨਤਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਰਾਗ ਭਾਵੇਂ ਅਨੇਕਾਂ ਨੇ, ਪਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਤਿਕਾਰ ਇਕੱਤੀ ਰਾਗਾਂ ਦਾ। ਹੁਣ ਜੇ ਡੂੰਘਾਈ ਵਿੱਚ ਜਾਈਏ ਤੇ ਸਮਾਂ ਅਲਾਉ ਨਹੀਂ ਕਰ ਰਿਹਾ। ਸੋ ਗੁਰੂ ਪਿਆਰਿਓ, ਆਓ ਸਮੇਂ ਵਿੱਚ ਰਹਿ ਕੇ ਵਿਚਾਰ ਕਰਨ ਦਾ ਯਤਨ ਕਰਨਾ। ਰਾਗ ਸੋਰਠ ਹੈ ਤੇ ਇਹ ਬਾਣੀ ਭਗਤ ਰਵਿਦਾਸ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਹੈ। ਹੁਣ ਗੁਰੂ ਕੇ ਪਿਆਰਿਓ, ਸਾਹਿਬ ਦੇ ਬਚਨ ਨੇ, ਕਿ ਜਦੋਂ ਪ੍ਰਭੂ ਦੀ ਉਸਤਤ ਕਰੀਏ, ਇਹ ਨਹੀਂ ਕਿ ਐਸ ਵਕਤ ਆਪ ਜੀ ਦੇ ਮਨ ਕੋਈ ਇਕਾਗਰ ਨਹੀਂ ਜਾਂ ਆਪ ਜੀ ਮਨ ਕਰਕੇ ਹਾਜ਼ਰੀਆਂ ਨਹੀਂ ਭਰ ਰਹੇ, ਪਰ ਯਕੀਨ ਸਾਨੂੰ ਮਨ ਦਾ ਨਹੀਂ ਗੁਰੂ ਕੇ ਪਿਆਰਿਓ। ਮਨ ਬੜਾ ਚੰਚਲਤਾ ਦਾ ਸ਼ਿਕਾਰ ਹੋ ਜਾਂਦਾ, ਚੰਚਲਤਾ ਦਾ ਪ੍ਰਤੀਕ ਹੈ। ਚੰਚਲਤਾਈ ਕਰਨਾ ਇਹਦਾ ਇੱਕ ਸੁਭਾਅ ਹੈ। ਸੋ ਇਸ ਕਰਕੇ ਕਦੇ ਇੱਕਦਮ ਇੱਥੇ ਗੁਰੂ ਚਰਨਾਂ 'ਚ ਹੁੰਦੇ ਆ ਤੇ ਸਕਿੰਟਾਂ ਵਿੱਚ, ਫੁਰਨਿਆਂ ਵਿੱਚ ਹੀ ਬਾਹਰ ਵਿਦੇਸ਼ਾਂ ਵਿੱਚ ਚਲੇ ਜਾਂਦਾ। ਇਸ ਕਰਕੇ ਇਹਨੂੰ ਹਾਜ਼ਰ ਕਰਨ ਲਈ ਸਾਹਿਬ ਨੇ ਬਚਨ ਕੀਤਾ ਕਿ ਪ੍ਰਭ ਕੀ ਉਸਤਤ ਕਰੋ ਸੰਤ ਮੀਤ। ਐ ਮੇਰੇ ਸੰਤ ਮਿੱਤਰੋ, ਜਦੋਂ ਪ੍ਰਭੂ ਦੀ ਉਸਤਤੀ ਕਰਨੀ ਹੈ ਤੇ ਕਿਵੇਂ ਦੀ ਇਹ ਬਣਤਰ ਹੋਵੇ ਸਰੀਰ ਦੀ, ਸਾਵਧਾਨ ਇਕਾਗਰ ਚੀਤ, ਕਿ ਸਰੀਰ ਦੀ ਕੋਈ ਹਿਲਜੁਲ ਨਾ ਹੋਵੇ ਤੇ ਮਨ ਇਕਾਗਰ ਹੋਵੇ। ਸੋ ਮਨ ਨੂੰ ਇਕਾਗਰ ਕਰਨ ਦੀ ਜੁਗਤ ਵੀ ਦਰਸਾਈ ਹੈ। ਫਿਰ ਆਓ ਇਸ ਜੀਵਾ ਤੋਂ ਕੰਮ ਲੈਂਦੇ ਹਾਂ, ਇਹਨੂੰ ਰਸਨਾ ਦੀ ਸੰਗਰਾ ਸੰਗਿਆ ਦਿੰਦੇ ਹਾਂ, ਰਸਨਾ ਨੂੰ ਪਵਿੱਤਰ ਕਰੀਏ ਤੇ ਗੱਜ ਵੱਜ ਕੇ ਬੁਲਾਈਏ ਜੀ ਸਤਨਾਮ ਸ਼੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਸੋ ਭਗਤ ਰਵਿਦਾਸ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਪਾਵਨ ਪਵਿੱਤਰ ਵਚਨ ਜੋ ਇਲਾਹੀ ਬਾਣੀ ਆਪ ਜੀ ਨੇ ਰੂਪ ਅੰਦਰ ਸਰਵਣ ਕੀਤੇ ਨੇ, ਜਬ ਹਮ ਹੋਤੇ। ਹੁਣ ਖਿਆਲ ਕਰਨਾ, ਸਾਹਿਬ ਦੀ ਬਾਣੀ ਦਾ ਬਚਨ ਹੈ ਕਿ ਹਉਮੈ ਨਾਮੈ ਨਾਲ ਵਿਰੋਧ ਹੈ। ਜਿੱਥੇ ਹਉਮੈ ਹੁੰਦੀ ਹੈ, ਭਾਵ ਹਉਮੈ ਹੁੰਦੀ ਉੱਥੇ ਹੈ ਜਿੱਥੇ ਨਾਮ ਦਾ ਵਾਸਾ ਨਹੀਂ, ਜਿੱਥੇ ਨਾਮ ਨੂੰ ਸਿਮਰਿਆ ਨਹੀਂ ਜਾਂਦਾ, ਜਿੱਥੇ ਉਸ ਪ੍ਰਭੂ ਦੀ ਉਸਤਤੀ ਨਹੀਂ, ਉੱਥੇ ਆਟੋਮੈਟਿਕਲੀ ਇਸ ਹਉਮੈ ਨੇ ਆਪਣਾ ਗੁਰੂ ਕੇ ਪਿਆਰੋ ਪਹਿਰਾ ਕਰ ਲੈਣਾ। ਤੇ ਜਿੱਥੇ ਗੁਰੂ ਸਵਾਰਿਓ ਨਾਮ ਦਾ ਵਾਸਾ, ਉੱਥੇ ਇਸ ਹਉਮੈ ਨੇ ਪਰ ਲਾ ਕੇ ਉੱਡ ਜਾਣਾ। ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ। ਜਿਸ ਜਿਸ ਨੇ ਵੀ ਨਾਮ ਦੇ ਨਾਲ ਚਿੱਤ ਲਾਇਆ, ਇਹ ਬੜੀਆਂ ਉਦਾਹਰਣਾਂ ਨੇ, ਬੜੇ ਇਤਿਹਾਸਕ ਤੱਥ ਨੇ ਤੇ ਪਤਾ ਚੱਲਦਾ ਇਹਨਾਂ ਦੀ ਖੋਜ ਕੀਤਿਆਂ ਪੜ੍ਹਿਆ ਸੋ ਇੱਥੇ ਵੀ ਭਗਤ ਰਵਿਦਾਸ ਜੀ ਜੋ ਇਹ ਬਚਨ ਕਰ ਰਹੇ ਨੇ, ਮਨੋਵਿਰਤੀਆਂ ਇਕਾਗਰ ਰੱਖਣੀਆਂ ਗੁਰੂ ਖਾਲਸਾ ਜੀ। ਵਿਦਵਾਨ ਕਹਿੰਦੇ ਨੇ ਜੋ ਗੁਰੂ ਕੇ ਪਿਆਰਿਓ ਧਾਰਮਿਕ ਪੁਸਤਕਾਂ ਤੇ ਇਤਿਹਾਸਕ ਤੱਥ ਨੇ ਜੋ ਕਿ ਜਦੋਂ ਭਗਤ ਰਵਿਦਾਸ ਜੀ ਉਸ ਨਿਰੰਕਾਰ ਦੀ ਭਗਤੀ ਵਿੱਚ ਆਪਣੇ ਆਪ ਨੂੰ ਸਮਰਪਿਤ ਸਨ, ਪਰ ਫਿਰ ਵੀ ਉਸ ਨਿਰੰਕਾਰ ਨੇ ਇਹਨਾਂ ਦਾ ਇਮਤਿਹਾਨ ਲਿਆ ਕਿ ਕਿਤੇ ਭਗਤ ਹਜੇ ਅਧੂਰਾ ਤੇ ਨਹੀਂ, ਇਹਦੀ ਭਗਤੀ ਅਧੂਰੀ ਤੇ ਨਹੀਂ, ਕਿ ਕਿਤੇ ਇਹਨੂੰ ਭਗਤੀ ਦਾ ਕੋਈ ਹੰਕਾਰ ਤੇ ਨਹੀਂ ਹੋ ਗਿਆ। ਉਸ ਨਿਰੰਕਾਰ ਨੇ ਭਗਤ ਰਵਿਦਾਸ ਜੀ ਦਾ ਪਰਚਾ ਲਿਆ, ਪਾਇਆ, ਪਰਚਾ ਪਾਇਆ ਕਿ ਆਪਣੇ ਕੰਮਾਂ ਕਾਰਾਂ ਦੇ ਵਿੱਚ ਕਹਿ ਲਓ ਜਾਂ ਆਪਣੇ ਪਰਿਵਾਰ ਤੋਂ ਥੋੜਾ ਦੂਰੀ ਬਣਾ ਕੇ ਇਹ ਸਮਾਧੀ ਵਿੱਚ ਲੀਨ ਨੇ, ਉਸ ਨਿਰੰਕਾਰ ਨੂੰ ਚਿਤਵਦੇ ਨੇ। ਤੇ ਇਤਿਹਾਸਕਾਰ ਲਿਖਦੇ ਆ ਕਿ ਇਹਨਾਂ ਨੇ ਚਤੁਰਭੁਜ ਮੂਰਤੀ ਦੇ ਰੂਪ ਦੇ ਅੰਦਰ ਚਿਤਵੇ। ਚਲੋ ਅਸੀਂ ਇਸ ਕੰਟਰੋਵਰਸੀ ਵਿੱਚ ਨਹੀਂ ਪੈਣਾ ਕਿ ਕਿਸ ਰੂਪ ਵਿੱਚ ਚਿਤਵਿਆ, ਕੀ ਕੀਤਾ। ਕਹਿਣ ਤੋਂ ਮੁਰਾਦ ਉਹਨਾਂ ਨੇ ਉਸ ਨੂੰ ਅਰਾਧਿਆ, ਉਸ ਨੂੰ ਯਾਦ ਕੀਤਾ ਨਿਰੰਕਾਰ ਨੂੰ। ਤੇ ਜਦੋਂ ਨਿਰੰਕਾਰ ਆਏ, ਇਹਨਾਂ ਨੇ ਅੱਖਾਂ ਮੂੰਦੀਆਂ ਨੇ ਤੇ ਗੁਰੂ ਪਿਆਰਿਓ ਚੌਂਕੜਾ ਮਾਰ ਕੇ ਬੈਠੇ ਐ ਤੇ ਸਾਹਮਣੇ ਆ ਕੇ ਨਿਰੰਕਾਰ ਖਲੋ ਗਏ। ਹੁਣ ਜਦੋਂ ਸਾਹਮਣੇ ਸਾਡਾ ਪਿਆਰਾ ਹੋਵੇ, ਜਿਹਨੂੰ ਅਸੀਂ ਯਾਦ ਕਰੀਏ ਦਿਨੇ ਤੇ ਰਾਤ, ਸੌਂਦਿਆਂ ਤੇ ਜਾਗਦਿਆਂ, ਤੇ ਉਹ ਆ ਕੇ ਸਾਹਮਣੇ ਖਲੋਤਾ ਹੋਵੇ, ਅਸੀਂ ਬੈਠੇ ਹੋਈਏ, ਇਹ ਸ਼ੋਭਾ ਨਹੀਂ ਹੁੰਦਾ ਦਿੰਦਾ। ਤੇ ਭਗਤ ਰਵਿਦਾਸ ਜੀ ਨੇ ਅੱਖਾਂ ਖੋਲੀਆਂ ਤੇ ਕੀ ਦੇਖਿਆ? ਉਸ ਹੀ ਰੂਪ ਦੇ ਅੰਦਰ ਜਿਹਦੇ ਰੂਪ ਦੇ ਅੰਦਰ ਉਹ ਚਿਤਵਦੇ ਨੇ, ਉੱਥੇ ਖਲੋਤਾ ਇੱਕ ਸਰੀਰ। ਤੇ ਕਹਿੰਦੇ ਉੱਠ ਕੇ ਉਹਨੂੰ ਜਾ ਕੇ ਨਤਮਸਤਕ ਹੋਣ ਲੱਗੇ। ਪਿਆਰ ਦੇ ਵਿੱਚ, ਸ਼ਰਧਾ ਦੇ ਵਿੱਚ ਭਿੱਜ ਗਏ, ਪਿਆਰ ਦੇ ਵਿੱਚ ਭਿੱਜ ਗਏ ਤੇ ਉਹਨਾਂ ਦੇ ਨੇੜੇ ਹੋਣ ਲੱਗੇ ਤੇ ਪਰਮੇਸ਼ਰ ਨੇ ਪਰਚਾ ਪਾ ਦਿੱਤਾ। ਖਿਆਲ ਕਰਨਾ ਗੁਰੂ ਖਾਲਸਾ ਜੀ, ਤੇ ਪਰਮੇਸ਼ਰ ਨੇ ਕਦਮ ਪਿੱਛੇ ਕਰ ਲਿਆ। ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ। ਇਹ ਪਰਚਾ ਸੀ ਕਿ ਦੇਖਾਂ ਕਿ ਕਿਤੇ ਇਹਦੀ ਸ਼ਰਧਾ ਕਿਤੇ ਅਧੂਰੀ ਤੇ ਨਹੀਂ। ਤੇ ਜਦੋਂ ਪਿੱਛੇ ਪੈਰ ਕੀਤਾ ਤੇ ਭਗਤ ਰਵਿਦਾਸ ਜੀ ਦੇ ਮਨ ਵਿੱਚ ਬੈਰਾਗ ਆ ਗਿਆ। ਉਸ ਵਕਤ ਇਹ ਸ਼ਬਦ ਜੋ ਆਪ ਜੀ ਨੇ ਸ਼ਰਵਣ ਕੀਤੇ ਹੈ ਗੁਰੂ ਖਾਲਸਾ ਜੀ, ਇਹ ਭਗਤ ਰਵਿਦਾਸ ਜੀ ਨਿਰੰਕਾਰ ਨੂੰ ਸੰਬੋਧਨ ਹੋ ਕੇ ਕਹਿ ਰਹੇ, ਨਿਰੰਕਾਰ ਨੂੰ ਕਹਿ ਰਹੇ ਨੇ ਕਿ ਐ ਨਿਰੰਕਾਰ, ਜਬ ਹਮ ਹੋਤੇ, ਇਹ ਗੱਲਾਂ ਹੋ ਰਹੀਆਂ, ਜਬ ਹਮ ਹੋਤੇ, ਜਦੋਂ ਮੇਰੇ ਅੰਦਰ ਐ ਮੇਰੇ ਪਿਆਰਿਆ ਹੰਕਾਰ ਸੀ, ਹਉਮੈ ਸੀ, ਤਬ ਤੂੰ ਨਾਹੀ। ਉਦੋਂ ਭਾਵ ਮੇਰੀ ਹਜੇ ਭਗਤੀ ਜਦੋਂ ਅਧੂਰੀ ਸੀ, ਮੈਂ ਹਉਮੈ ਦਾ ਸ਼ਿਕਾਰ ਹੁੰਦਾ ਰਿਹਾ ਕਿ ਮੈਂ ਅੰਮ੍ਰਿਤ ਵੇਲੇ ਉੱਠਦਾ, ਮੇਰੇ ਕਹੇ ਤੋਂ ਗੰਗਾ ਨੇ ਮੇਰੀ ਦਮੜੀ ਲੈ ਲਈ। ਕਹਿਣ ਤੋਂ ਮੁਰਾਦ ਅਜਿਹੀਆਂ ਗੱਲਾਂ ਜਦੋਂ ਸ- ਸਮਾਜ ਵਿੱਚ ਚੱਲਦੀਆਂ ਨਾ, ਆਟੋਮੈਟਿਕਲੀ ਇਨਸਾਨ ਹਉਮੈ ਦਾ ਸ਼ਿਕਾਰ ਹੋ ਜਾਂਦਾ। ਤੇ ਕਹਿੰਦੇ ਉਦੋਂ ਤੁਹਾਨੂੰ ਮੇਰਾ ਪਿਆਰ ਪ੍ਰਵਾਨ ਨਹੀਂ ਸੀ, ਤੁਸੀਂ ਨਹੀਂ ਆਏ। ਤੇ ਅੱਜ ਜਦੋਂ ਮੇਰਾ ਹਿਰਦਾ ਸਾਫ਼ ਹੈ, ਇਹ ਹਿਰਦਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਦ્વੈਤ ਭਾਵ ਨਿੰਦਿਆ ਚੁਗਲੀ, ਕਈ ਨੇ, ਕਈ ਬ੍ਰਾਂਚਿਸ ਨੇ ਇਹਨਾਂ ਚੀਜ਼ਾਂ ਦੀਆਂ। ਇਹਨਾਂ ਸਾਰਿਆਂ ਤੋਂ ਜਦੋਂ ਇਹ ਸਵੱਛ ਹੋ ਚੁੱਕਿਆ, ਤੁਸੀਂ ਆਏ ਹੋ, ਤੇ ਫਿਰ ਮੇਰੇ ਪਿਆਰਿਆ ਹੁਣ ਦੂਰੀ ਕਿਸ ਚੀਜ਼ ਦੀ, ਹੁਣ ਦੂਰੀ ਕਿਸ ਚੀਜ਼ ਦੀ, ਹੁਣ ਪਿੱਛੇ ਕਿਉਂ ਹਟ ਰਹੇ ਹੋ? ਤੇ ਉਸ ਵਕਤ ਫਿਰ ਨਿਰੰਕਾਰ ਨੇ ਭਗਤ ਰਵਿਦਾਸ ਜੀ ਨੂੰ ਆਪਣੇ ਬੁੱਕਲ ਵਿੱਚ ਲੈ ਲਿਆ, ਕਲਾਵੇ ਵਿੱਚ ਲੈ ਲਿਆ। ਭਾਵ ਕੀ ਹੈ? ਆਓ ਹੁਣ ਸਮਾਂ ਵੀ ਸੀਮਤ ਹੈ ਤੇ ਖਿਆਲ ਕਰਨਾ ਕਿ ਜੇਕਰ ਅਸੀਂ ਗੁਰੂ ਚਰਨਾਂ ਵਿੱਚ ਪਿਆਰਿਓ ਆਉਂਦੇ ਆ ਨਾ, ਤੇ ਖਿਆਲ ਕਰਿਓ ਹਿਰਦੇ ਵਿੱਚੋਂ ਆਪਣੇ ਆਪਣੇ ਮਨ ਦੀ, ਆਪਣੇ ਆਪਣੇ ਅੰਤਰ ਆਤਮਾ ਨੂੰ ਝੰਜੋੜ ਕੇ ਦੇਖਿਓ ਕਿ ਕਿਤੇ ਅਸੀਂ ਗੁਰੂ ਦੀ ਸੇਵਾ ਕਰਦਿਆਂ ਹੰਕਾਰੀ ਤੇ ਨਹੀਂ ਹੋ ਰਹੇ, ਕਿ ਗੁਰੂ ਦੇ ਦਰ ਦੀ ਕੋਈ ਘਾਲ ਕਰਦੇ ਹਾਂ ਸਾਡੇ ਮਨ ਵਿੱਚ ਕਿਸੇ ਪ੍ਰਤੀ ਵਿਤਕਰਾ ਤੇ ਨਹੀਂ ਜਾਗ ਰਿਹਾ, ਕਿਤੇ ਅਸੀਂ ਸਾਡੇ ਮਨ ਦੇ ਵਿੱਚ ਕਿਸੇ ਪ੍ਰਤੀ ਕਪਟ ਤੇ ਨਹੀਂ ਆ ਰਹੀ, ਤੇ ਫਿਰ ਇਹ ਸਾਡੀ ਕੋਈ ਵੀ ਸੇਵਾ ਕੀਤੀ ਗੁਰੂ ਖਾਲਸਾ ਜੀ ਪ੍ਰਵਾਨ ਨਹੀਂ ਚੜ੍ਹਦੀ। ਸੋ ਗੁਰੂ ਪਾਤਸ਼ਾਹ ਜੀ ਨੇ ਜੋ ਸਾਨੂੰ ਬਖਸ਼ਿਸ਼ਾਂ, ਜੋ ਰਹਿਮਤਾਂ ਕੀਤੀਆਂ, ਮੈਂ ਬੇਨਤੀ ਕਰਾਂ ਕਿ ਇਹਨਾਂ ਰਹਿਮਤਾਂ ਦੇ ਪਾਤਰ ਤਾਂ ਬਣਿਆ ਜਾਣਾ ਜੇ ਥੋੜ੍ਹਾ ਸਮਾਂ ਕੱਢਾਂਗੇ। ਸਮਾਂ ਜ਼ਰੂਰ ਕੱਢਿਆ ਕਰੋ। ਅੰਮ੍ਰਿਤ ਵੇਲੇ ਦੇ ਦੀਵਾਨਾਂ ਦੀਆਂ ਮੈਂ ਸਤਿਕਾਰਯੋਗ ਭੈਣਾਂ ਦਾ ਧੰਨਵਾਦੀ ਕਿ ਜਿੱਥੇ ਇਹਨਾਂ ਨੇ ਹੁਣ ਜਾ ਕੇ ਗੁਰੂ ਕੇ ਲੰਗਰਾਂ ਦੀ ਸੇਵਾ ਕਰਨੀ ਹੈ, ਪਹਿਲਾਂ ਇਹਨਾਂ ਨੇ ਗੁਰੂ ਦੇ ਸ਼ਬਦ ਦਾ ਲੰਗਰ ਛਕਿਆ। ਇਸੇ ਤਰ੍ਹਾਂ ਸਾਰਿਆਂ ਨੂੰ ਬੇਨਤੀ ਹੈ ਕਿ ਗੁਰੂ ਦੇ ਸ਼ਬਦ ਦਾ ਲੰਗਰ, ਪਾਤਸ਼ਾਹ ਦਾ ਬਚਨ ਵੀ ਹੈ ਕਿ ਪਹਿਲੋਂ ਭਾਈ ਅਸੀਂ ਪੰਗਤ ਕਰਨੀ ਹੈ, ਪਾਛੈ ਸੰਗਤ ਕਰਨੀ। ਪਹਿਲੇ ਗੁਰ ਸ਼ਬਦ ਦੇ ਲੰਗਰ ਛਕਿਆ ਕਰੋ, ਫਿਰ ਜਾ ਕੇ ਗੁਰੂ ਕੇ ਲੰਗਰਾਂ ਦੀਆਂ ਤਿਆਰੀਆਂ, ਉਹ ਵੀ ਵੱਡੀ ਸੇਵਾ ਹੈ, ਉਹ ਵੀ ਪਿੱਛੇ ਨਹੀਂ ਹਟਣਾ, ਉਹਦੇ ਵਿੱਚ ਵੀ ਸ਼ਾਮਲ ਹੋਣਾ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਤੇ ਇਸੇ ਤਰ੍ਹਾਂ ਹਾਜ਼ਰੀਆਂ ਭਰਨ ਦਾ ਯਤਨ ਕਰਿਆ ਕਰੋ। ਬੇਅੰਤ ਪ੍ਰਕਾਰ ਦੀਆਂ ਹੋਈਆਂ ਭੁੱਲਾਂ ਦਾਸ ਦੀ ਝੋਲੀ ਵਿੱਚ ਹੀ ਪਾ ਦਿਓ ਤੇ ਅਸੀਸ ਵੀ ਦਿਓ ਕਿ ਦਾਸ ਆਪ ਸਿੱਖ ਸੰਗਤਾਂ ਦੀ ਸੁਚੱਜੇ ਤਰੀਕੇ ਦੇ ਨਾਲ ਸੇਵਾ ਕਰ ਸਕੇ ਤੇ ਗੁਰੂ ਸਾਹਿਬ ਕਰਵਾ ਲੈਣ। ਤੇ ਜੇਕਰ ਕੋਈ ਗੱਲ ਗੁਰਮਤਿ ਦੀ ਦਾਸ ਨੇ ਕਹੀ ਹੈ ਤੇ ਉਹਦੇ ਅਨੁਸਾਰੀ ਹੋ ਕੇ ਚੱਲਣ ਦਾ ਯਤਨ ਕਰਿਓ। ਬੁਲਾਓ ਖਾਲਸਾ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਕੀ ਫਤਿਹ।